ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ। ਤੇ ਲਓ ਜੀ, ਆਪਾਂ ਕਰੀਏ ਵੀਡੀਓ ਸ਼ੁਰੂ। ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪੁਰਾਣੇ ਆ, ਉਹ ਸੋਹਣੇ ਸੋਹਣੇ ਕਮੈਂਟ ਕਰੋ। ਜਿਹੜੇ ਭੈਣ ਭਰਾ ਪੁਰਾਣੇ, ਉਹ ਕਮੈਂਟ ਸੋਹਣੇ ਸੋਹਣੇ ਕਰੋ। ਤੇ ਲਓ ਜੀ, ਆਪਾਂ ਕਰੀਏ ਵੀਡੀਓ ਸ਼ੁਰੂ। ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਕਰੋ, ਤਾਂ ਜੋ ਫਿਰ ਗਾਂਹ ਅੱਗੇ ਵਧਣ ਦਾ ਮੌਕਾ ਮਿਲਦਾ। ਵੀਡੀਓ ਸੋਹਣਾ ਸੋਹਣਾ ਬਣਾਉਣ ਨੂੰ ਜੀ ਕਰਦਾ, ਜਦੋਂ ਭੈਣਾਂ ਕਮੈਂਟ ਨਹੀਂ ਕਰਦੀਆਂ, ਵੇਂਹਦੀਆਂ ਨਹੀਂ ਵੀਡੀਓ। ਪਤਾ ਤੇ ਲੱਗ ਹੀ ਜਾਂਦਾ ਜਿਹੜੀ ਜਿਹੜੀ ਭੈਣ ਵੀਡੀਓ ਵੇਂਹਦੀ, ਜਿਹੜੀ ਜਿਹੜੀ ਨਹੀਂ ਵੇਂਹਦੀ। ਲਓ ਜੀ, ਇੱਧਰ ਆਪਾਂ ਰਿਫੈਂਡ ਪਾ ਕੇ ਤੇ ਜੀਰਾ ਪਾਤਾ। ਤੇ ਅੱਜ ਸਬਜ਼ੀ ਆਪਾਂ ਪਤਾ ਕੀ ਬਣਾਉਣੀ, ਤੁਸੀਂ ਪੁੱਛੋ ਕੁਛ ਨਾ, ਟਾਈਮ ਜਿਹਾ ਪਾਸ ਜੇ ਅੱਜ ਤੇ। ਆਹ ਵੇਖੋ, ਆਹ ਨਿਊਟਰੀ ਭੇਵੀਂ ਆ, ਗਰਮ ਪਾਣੀ ਕਰਕੇ ਨਾ ਭੇਵੀਆਂ ਇਹ 'ਚ ਨਿਚੋੜ ਕੇ ਰਸ ਮਿੱਸੀ ਜਿਹੀ ਤਰੀ ਬਣਾ ਕੇ ਨਾ ਬਣਾਉਂਦੇ, ਟਾਈਮ ਹੀ ਪਾਸ ਵਾ, ਕਿਉਂਕਿ ਆਲੂ ਤਾਂ ਨਹੀਂ ਪਾਉਣੇ। ਮੈਂ ਕਿਹਾ ਆਲੂ ਆਲੂ ਕਰੀ ਜਾਣੇ ਆ। ਕੱਲ੍ਹ ਆਲੂ ਖਾਧੇ, ਆਲੂ ਬਤਾਊਂ, ਪਰਸੋਂ ਆਲੂ ਮਟਰ ਸੀ, ਤੇ ਅੱਜ ਉੱਦਾਂ ਆਪਾਂ ਮੈਂ ਕਿਹਾ ਬਿਲਕਸ਼ ਕਰਕੇ ਨਾ ਪਿਆਜ਼ ਰੇਸ਼ੇਦਾਰ ਤਰੀ ਵਾਲੀ ਸਬਜ਼ੀ ਬਣਾਉਂਦੇ ਆ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਰਲ ਮਿਲ ਕੇ ਲਾਈਏ ਤੜਕਾ। ਆ ਦੋ ਪਿਆਜ਼ ਰੱਖੇ ਮੈਂ, ਇਹਨਾਂ ਨੂੰ ਆਪਾਂ ਬਿਲਕਸ਼ ਕਰ ਲਈਏ। ਜਿਹੜੇ ਗੰਢੇ ਦੇ ਵਿੱਚ ਗੰਢੇਲਾ ਨਾ, ਉਹ ਗੰਢੇ ਨਹੀਂ ਕਰਨਾ ਬਿਲਕਸ਼ ਹੁੰਦੇ। ਗੰਢੇ ਚਾਹੀਦੇ ਸਾਫ਼। ਇਹਦੇ ਚੀਰੇ ਵੀ ਨਹੀਂ ਜਾਂਦੇ, ਕਰਦ ਜਿਹੜੀ ਉਂਤਰੀ ਬਦੋ ਬਦੀ ਫਿਰ ਜਾਂਦੀ ਹੱਥਾਂ 'ਚ। ਲਓ ਜੀ, ਲਓ ਜੀ, ਆ ਦੋ ਗੰਢੇ ਆਪਾਂ ਬਿਲੀਕਸ਼ ਕਰ ਲਏ ਆ।
ਆਹ ਜਿਹੜੇ ਇੰਨੇ ਕੁ ਗੰਢੇ ਆਪਾਂ ਇਹ ਉੱਦਾਂ ਹੀ ਕੱਟੇ ਆ, ਇਹ ਵੀ ਨਾਲ ਹੀ ਪਾਉਣੇ ਆ, ਕਿਉਂਕਿ ਤਾਂ ਰਸ ਮਿੱਸੀ ਸਬਜ਼ੀ ਬਣੂਗੀ। ਤੇ ਨਾਲ ਹੀ ਆਪਾਂ ਪਾ ਦੇਣੇ ਆ ਟਮਾਟਰ ਤੇ ਤਿੰਨ ਚਾਰ ਹਰੀਆਂ ਮਿਰਚਾਂ। ਲੂਣ ਪਾ ਦਈਏ ਹੁਣ ਆਪਾਂ। ਤੁਸੀਂ ਵੀ ਬਣਾ ਕੇ ਵੇਖਿਓ ਇੱਦਾਂ ਸਬਜ਼ੀ, ਬਹੁਤ ਸਵਾਦ ਸਬਜ਼ੀ ਬਣਦੀ ਹੈ। ਲਓ ਜੀ, ਜ਼ਿਆਦਾ ਵੀ ਆਪਾਂ ਲੂਣ ਨਹੀਂ ਪਾਉਣਾ, ਨਿਰਾ ਲੂਣ ਲੂਣ। ਇਹਨਾਂ ਨੂੰ ਆਪਾਂ ਦਈਏ ਇੱਧਰ ਭੁੱਜਣ, ਹੁਣ ਚਿਰ ਆਪਾਂ ਪਾਣੀ ਨਿਚੋੜ ਲਈਏ ਨਿਊਟਰੀਆਂ ਦਾ। ਲਓ ਜੀ, ਪਾਣੀ ਆਪਾਂ ਨਿਚੋੜ ਲਿਆ। ਇਹਨਾਂ ਨੂੰ ਭੁੰਨੀਏ ਚੰਗੀ ਤਰ੍ਹਾਂ। ਫਿਰ ਆਪਾਂ ਇੱਕ ਵਾਰੀ ਅੱਗੇ ਬਣਾਈ ਸੀ ਇੱਦਾਂ ਦੀ ਸਬਜ਼ੀ, ਉਦੋਂ ਬਹੁਤ ਸਵਾਦ ਬਣੀ। ਅੱਜ ਫੇਰ ਮੈਂ ਕਿਹਾ ਚੱਲ ਇੱਦਾਂ ਬਣਾ ਲੈਂਦੇ ਹਾਂ, ਇੱਦਾਂ ਬਹੁਤ ਸਵਾਦ ਸਬਜ਼ੀ ਬਣਦੀ। ਗਰਮੀ ਬਹੁਤ ਜ਼ਿਆਦਾ, ਬੱਦਲ ਬਹੁਤ ਹੋਇਆ, ਪਰ ਮੀਂਹ ਤੇ ਨਹੀਂ ਜੀ ਆਇਆ। ਪਰ ਓਏ ਆਹ ਮਿਰਚਾਂ ਵਾ, ਇਹਨਾਂ ਨੂੰ ਆਪਾਂ ਲਓ ਜੀ, ਪਿਆਜ਼ ਆਪਣੇ ਭੁੱਜ ਚੱਲੇ। ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਈਏ ਮਿਰਚ ਮਸਾਲਾ। ਨਮਕ ਤੇ ਆਪਾਂ ਅੱਗੇ ਦਿੱਤਾ ਪਾ, ਆਹ ਗਰਮ ਮਸਾਲਾ ਤੇ ਹਲਦੀ ਪਾ ਦਈਏ, ਦੇਗੀ ਮਿਰਚ ਪਾਈਏ। ਲਓ ਜੀ, ਕਿਉਂਕਿ ਲਾਲ ਮਿਰਚ ਨਹੀਂ ਪਾਉਣੀ, ਦੇਗੀ ਜੀ ਪਾਤੀ ਹੈ। ਇਹਦੇ ਵਿੱਚ ਹੁਣ ਆਪਾਂ ਪਾਈਏ ਪਾਣੀ, ਨਾਲ ਤਾਂ ਰਸ ਮਿੱਸੀ ਜਿਹੀ ਬਣਾਵਾਂਗੇ ਨਾ ਸਬਜ਼ੀ, ਤੇ ਨਾਲੇ ਆਪਾਂ ਮਸਾਲਾ ਭੁੱਜ ਜੂਗਾ ਆਪਣਾ। ਪਾਣੀ ਨਹੀਂ ਹੈਗਾ, ਪਾਣੀ ਭਰਨ ਵਾਲਾ ਬੜੀ ਹੋਵੇ। ਇਧਰ ਆਪਾਂ ਪਾਣੀ ਪਾਤਾ ਤਾਂ ਤਰੀ ਦਾ ਰੰਗ ਕਿੱਡਾ ਸੋਹਣਾ ਬਣਿਆ। ਅਸੀਂ ਤੇ ਸਬਜ਼ੀ ਤਰੀ ਵਾਲੀ, ਕਾਲੇ ਚਣੇ ਹੋਏ, ਕਾਬਲੀ ਚਣੇ, ਆਲੂਆਂ ਦੀ ਸਬਜ਼ੀ ਤਰੀ ਵਾਲੀ, ਇਸ ਤਰ੍ਹਾਂ ਕਰਕੇ। ਆਪਣੀ ਆਪਣੀ ਬੋਲੀ ਆ ਵੱਖਰੀ ਵੱਖਰੀ। ਕਈ ਭੈਣਾਂ ਸਬਜ਼ੀ ਆਂਦੀਆਂ, ਦਾਲ। ਆਪਾਂ ਨਿਊਟਰੀਆਂ ਪਾ ਦਈਏ, ਫਿਰ ਆਪਾਂ ਪਾਣੀ ਹੋਰ ਪਾਉਂਦੇ ਆ, ਕਿਉਂਕਿ ਇੰਨੇ ਕੁ ਪਾਣੀ ਨਾਲ ਹੀ ਸਰਨਾ। ਲੂਣ ਇੰਨਾ ਹੀ ਪਾਉਣਾ ਵਾ ਕਿਉਂਕਿ ਸੁੱਕੀ ਸਬਜ਼ੀ। ਆਹ ਸਮਾਨ ਖਲਾਰਾ ਚੁੱਕਦੇ ਨੇ, ਆਟਾ ਆਪਣਾ ਗੁੱਝਾ ਹੈਗਾ। ਅੱਜ ਤੁਹਾਨੂੰ ਪਤਾ ਤੁਸੀਂ ਵੀਡੀਓ ਵੇਖੀ, ਘਰੋਂ ਤੇ ਦਵਾਈ ਲੈਣ ਗਏ ਹਾਂ ਤੇ ਆਉਂਦੇ ਆਉਂਦੇ ਫਿਰ ਬਾਬਾ ਬਾਬੇ ਸਿਧਾਣੇ ਮੈਂ ਕਿਹਾ ਦਰਸ਼ਨ ਕਰ ਜੀਏ, ਤੇ ਆਉਂਦੇ ਆਉਂਦੇ ਬਾਬਾ ਜੀ ਦੇ ਦਰਸ਼ਨ ਕਰਕੇ ਉੱਥੋਂ ਪ੍ਰਸ਼ਾਦਾ ਛਕ ਆਏ ਤੇ ਫਿਰ ਰੋਟੀ ਜਿਹੜੀ ਉੱਥੋਂ ਖਾ ਆਏ ਤੇ ਉਹ ਆਟਾ ਉੱਦਾਂ ਹੀ ਸਵੇਰ ਦਾ ਗੁੱਝਾ ਪਿਆ। ਵਾਹਿਗੁਰੂ। ਹੁਣ ਉਹ ਰਾਤ ਨੂੰ ਆਪਾਂ ਪਕਾ ਲਾਂਗੇ। ਲਓ ਜੀ, ਤੇ ਵੇਖੋ, ਇਹਨੂੰ ਆਪਾਂ ਦੇਨੇ ਰਿੱਝਣ। ਇਹ ਬਹੁਤ ਸੋਹਣੀ ਸਬਜ਼ੀ ਬਣ ਜਾਣੀ, ਵੇਖਿਓ। ਰਸ ਮਿੱਸੀ ਜੀ, ਜਿੱਦਾਂ ਬਰੈਡਾਂ ਬਰੂਡਾਂ ਨਾਲ ਨਹੀਂ ਖਾਈਦੀ ਇੱਦਾਂ। ਆਲੂ ਨਹੀਂ ਪਾਏ ਕਿਉਂਕਿ ਆਲੂ ਦਾ ਦਾ ਕੋਈ ਫਾਇਦਾ ਨਹੀਂ। ਲਓ, ਹੁਣ ਆਪਾਂ ਦੇ ਦਈਏ ਢੱਕਣ, ਇਹਨੂੰ ਆਪਾਂ ਦਈਏ ਰਿੱਝਣ। ਟਾਈਮ ਪਤਾ ਨਹੀਂ ਕੀ ਹੋਇਆ, ਟਾਈਮ ਤਾਂ ਮੈਂ ਵੇਖਿਆ ਨਹੀਂ, ਮੈਂ ਝੂਠ ਮਾਰਾਂ। ਸਬਜ਼ੀ ਨੂੰ ਆਣ ਕੇ ਮੈਂ ਤੜਕਾ ਲਾ ਤਾ। ਚਲੋ ਜੀ, ਓਹੋ, ਪਾਣੀ ਨੇ ਜਾਨ ਖਾ ਲਈ, ਸਲੈਬ ਕਿਸੇ ਕੰਮ ਦੀ ਨਹੀਂ। ਕਮਲਿਆਂ ਵਾਂਗੂ ਹੱਥ 'ਚ ਪੋਚਾ ਤੇ ਸਲੈਬ ਸਾਫ਼ ਕਰੀ ਜਾਓ। ਤੁਹਾਨੂੰ ਪਤਾ ਜਿੰਨਾ ਚਿਰ ਸਲੈਬ ਨਹੀਂ ਸਾਫ਼ ਓਨਾ ਚਿਰ ਅੰਦਰ ਚੰਗਾ ਨਹੀਂ ਕੁਛ ਵੀ ਲੱਗਦਾ, ਕਮਲ ਕੁੱਤੇ ਜੀ। ਚਲੋ, ਹੁਣ ਸਬਜ਼ੀ ਆਪਾਂ ਦਈਏ ਰਿੱਝਣ। ਬਹੁਤ ਗਰਮੀ ਆ। ਚਲੋ ਚੱਲ ਗਏ ਆਪਾਂ ਅੰਦਰ, ਫਿਰ ਆਣ ਕੇ ਵੇਖਦੇ ਹਾਂ।